ਸਾਰਿਆਂ ਨੂੰ Sat Sri Akal. ਅੱਜ ਦੀ ਵੀਡੀਓ ਦਾ ਪੰਜਾਬੀ ਸ਼ਬਦ ਹੈ ਆਵਾਜ਼ਾਰ। ਐੜੇ ਨੂੰ ਕੰਨਾ, ਵਾਵੇ ਨੂੰ ਕੰਨਾ, ਜੱਜਾ ਉਹਦੇ ਪੈਰ ਵਿੱਚ ਲੱਗੀ ਬਿੰਦੀ, ਪਿੱਛੇ ਲੱਗਿਆ ਕੰਨਾ ਤੇ ਰਾਰਾ। ਆਵਾਜ਼ਾਰ ਦਾ ਮਤਲਬ ਹੁੰਦਾ ਹੈ ਬੇਚੈਨ ਹੋਣਾ, ਘਬਰਾਹਟ ਹੋਣੀ। ਸੋ ਕਈ ਵਾਰ ਇਦਾਂ ਹੁੰਦਾ ਹੈ ਆਪਾਂ ਨੀਂਦ ਨਹੀਂ ਆਉਂਦੀ, ਕਈ ਵਾਰੀ ਨਾਲ ਦਾ ਸੁੱਤਾ ਬੰਦਾ ਉਹਨੂੰ ਵੀ ਆਪਾਂ ਤੰਗ ਕਰਦੇ ਰਹਿੰਦੇ ਹਾਂ, ਸੋ ਵਾਰ-ਵਾਰ ਪਾਸਾ ਲਈ ਜਾਣਾ, ਸੋ ਉਹਨੂੰ ਵੀ ਆਪਾਂ ਆਖਦੇ ਹਾਂ ਕਿ ਮੈਂ ਤਾਂ ਆਵਾਜ਼ਾਰ ਹੋ ਰਿਹਾ, ਨਾਲ ਤੈਨੂੰ ਵੀ ਕੀਤਾ ਹੋਇਆ ਹੈ, ਜਾਂ ਫਿਰ ਮੈਨੂੰ ਤਾਂ ਨੀਂਦ ਨਹੀਂ ਆ ਰਹੀ, ਮੇਰੇ ਕਰਕੇ ਤੂੰ ਵੀ ਆਵਾਜ਼ਾਰ ਹੋ ਰਿਹਾ ਹੈ। ਸੋ ਇਦਾਂ ਜਦੋਂ ਇੱਕ ਬੇਚੈਨੀ ਕਰਕੇ, ਇੱਕ ਘਬਰਾਹਟ ਕਰਕੇ ਥੋੜਾ ਇਨਸਾਨ ਤਰਲੋ ਮੱਛੀ ਜਿਹਾ ਹੁੰਦਾ ਹੈ, ਸੋ ਉਹਨੂੰ ਆਪਾਂ ਆਵਾਜ਼ਾਰ ਹੋਣਾ ਆਖਦੇ ਹਾਂ। ਜਾਂ ਇਸ ਤੋਂ ਇਲਾਵਾ ਜੇ ਕੋਈ ਇਨਸਾਨ ਕੋਈ ਕੰਮ ਕਰਨ ਜਾਂਦਾ ਹੈ, ਉੱਥੇ ਉਹ ਕੰਮ ਨਹੀਂ ਹੁੰਦਾ ਹੈ, ਐਵੇਂ ਧੱਕੇ ਖਾ ਕੇ ਮੁੜਨਾ ਪੈਂਦਾ ਹੈ, ਸੋ ਉੱਥੇ ਆਪਾਂ ਆਖ ਸਕਦੇ ਹਾਂ ਕਿ ਕੰਮ ਨਹੀਂ ਹੋਇਆ, ਉੱਥੇ ਤਾਂ ਕਿ ਐਵੇਂ ਆਵਾਜ਼ਾਰੀ ਹੋਣਾ ਪਿਆ ਹੈ। ਕਿਸੇ ਕੰਮ ਦਾ ਨਾ ਹੋਣਾ ਇਨਸਾਨ ਨੂੰ ਜਿਹੜਾ ਨਾਰਮਲੀ ਹੋ ਸਕਦਾ ਸੀ, ਜਦੋਂ ਉਹ ਨਹੀਂ ਹੁੰਦਾ ਹੈ ਤੇ ਉਹਦੀ ਬਜਾਏ ਜਾਂ ਉਹਦੇ ਨਾ ਹੋਣ ਕਰਕੇ ਜਿਹੜੀ ਐਵੇਂ ਤਕਲੀਫ ਜਿਹੀ ਮਨ ਵਿੱਚ ਹੁੰਦੀ ਹੈ, ਉਹਨੂੰ ਆਪਾਂ ਆਵਾਜ਼ਾਰ ਹੋਣਾ ਆਖਦੇ ਹਾਂ। ਕੱਲ੍ਹ ਦੀ ਵੀਡੀਓ ਵਿੱਚ ਇੱਕ ਨਵਾਂ ਪੰਜਾਬੀ ਸ਼ਬਦ ਲੈ ਕੇ ਆਵਾਂਗੀ।